ਲੋ ਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਆ ਮਿੱਤਰੋ? ਘਰ ਪਰਿਵਾਰ ਠੀਕ ਆ ਬਈ ਸਾਰਿਆਂ ਦੇ? ਜਾਨਵਰ ਠੀਕ ਆ ਬਈ ਸਾਰਿਆਂ ਦੇ? ਲੋ ਜੀ, ਅੱਜ ਆਪਾਂ ਬਾਈ ਘੁਆੜੇ ਪਹੁੰਚੇ ਸੀਗੇ। ਵੀਰ ਨੇ ਨਾ ਕੁਛ ਕੁ ਕਬੂਤਰ ਆਪਣੇ sale ਕਰਨੇ ਤੇ ਵੀਰ ਦਾ ਫੋਨ ਆਇਆ ਸੀ ਆਪਾਂ ਨੂੰ ਵੀ ਕਹਿੰਦਾ ਆਪਾਂ ਨੇ ਯਾਰ ਕਬੂਤਰ sale ਕਰਨੇ ਥੋੜ੍ਹੇ ਜਿਹੇ ਹਨਾ, ਜਿਹੜੇ ਕਬੂਤਰ ਕਬੂਤਰੀਆਂ ਬਣੇ ਹੋਏ ਆ। ਚਲੋ ਬਹੁਤ ਦਿੱਕਤਾਂ ਹੋ ਜਾਂਦੀਆਂ ਬਾਈ, ਹਰੇਕ ਬੰਦੇ ਦਾ ਆਪਣਾ ਆਪਣਾ ਸਰਕਲ ਆ, ਪਰਿਵਾਰ ਆ, ਜਿੱਦਾਂ ਵੀ ਆ, ਲੋੜ ਹੁੰਦੀ ਆ। ਤਾਂ ਵੀਰ ਕਹਿੰਦਾ ਮੈਂ sale ਕਰਨੇ ਕਬੂਤਰ। ਤਾਂ ਆਪਾਂ ਹੁਣ ਤੁਹਾਨੂੰ ਆਹ ਕਬੂਤਰ ਬੈਠੇ ਆ ਬਈ ਸਾਰੇ ਉਹ ਜਿਹੜੇ sale ਵਾਲੇ ਆ, ਬੜੇ ਕਬੂਤਰ, ਕਬੂਤਰ ਕਬੂਤਰੀਆਂ ਬਾਈ ਇਹ ਵਿੱਚ, ਤਾਂ ਕਰਕੇ ਜਿਹੜੇ sale ਕਰਨੇ ਆ ਆਪਾਂ ਨੇ ਵੀਡੀਓ ਬਣਾ ਲੈਂਦੇ ਆ। ਮੈਂ ਕਿਹਾ ਚਲੋ ਸ਼ੌਂਕ ਕਰਾ ਦਿੰਦੇ ਆ, ਜਿਹੜੇ ਵੀਰ ਨੇ ਬਾਈ ਲੈਣੇ ਹੋਏ ਤਾਂ ਆਪਾਂ ਨੰਬਰ ਦੇ ਦੇਣਾ ਤੁਹਾਨੂੰ, ਨੰਬਰ ਫੋਨ 'ਤੇ ਕਨੈਕਟ ਕਰ ਲਿਓ ਆਪਣੇ ਨਾਲ, ਤਾਂ ਆਪਾਂ ਤੁਹਾਨੂੰ ਰੇਟ ਵੀ ਦੱਸ ਦਾਂਗੇ ਹੈ ਨਾ ਵੀ ਕਿੰਨੇ ਦੇ ਦੇਣੇ ਜੋ ਵੀ ਆ। ਤੁਸੀਂ ਇਹ ਸ਼ੌਂਕ ਕਰਾ ਦਿੰਦੇ ਆ ਤੁਹਾਨੂੰ ਬਾਈ ਕਰਾਊਂਗਾ। ਨਾਲ ਮੇਰੇ ਬਾਈ ਆਇਆ ਵਾ, ਸੁੱਖਾ ਆਇਆ ਵਾ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ।
ਠੀਕ ਆ, ਤਾਂ ਆਪਾਂ ਨੇ ਕਬੂਤਰਾਂ ਦਾ ਵੀ ਸ਼ੌਂਕ ਕਰਾ ਦੇਣਾ। ਜਿਹੜੇ ਵੀਰ ਨੂੰ ਪਸੰਦ ਆਇਆ ਕਬੂਤਰ ਤਾਂ ਆਪਾਂ ਨੂੰ ਫੋਨ ਕਰ ਲਿਓ ਤੁਸੀਂ, ਠੀਕ ਹੈ ਜੀ। ਆਪਾਂ ਨੇ ਆਪਣਾ ਨੰਬਰ ਦੇ ਦੇਣਾ ਤੁਹਾਨੂੰ, ਵੀ ਸ਼ੌਂਕ ਕਰ ਲਿਓ, ਬਾਕੀ ਪਸੰਦ ਆਇਆ ਤਾਂ ਫੋਨ ਕਰ ਲਿਓ, ਤਾਂ ਆਪਾਂ ਤੁਹਾਨੂੰ ਉਹ ਕਬੂਤਰ ਦਾ ਦੱਸ ਦਾਂਗੇ ਹੈ ਨਾ।
ਉਹ ਨੀਲੇ ਵੀ ਆ।
ਇਹ ਵੀ ਦੇਣੇ ਆ ਦੋ ਬਾਈ, ਵਿੱਚ ਆਹ ਬੱਚੇ ਬੈਠੇ ਆ, ਠੀਕ ਹੈ ਜੀ, ਨੀਲੇ।
ਹਾਂ,
ਜੇ ਕਿਸੇ ਵੀਰ ਨੂੰ ਪਸੰਦ ਆਏ
ਨੀਲੇ ਵੀ ਆ। ਇਹ ਵਿੱਚੇ ਆ।
ਤਾਂ ਬਾਈ ਜ਼ਰੂਰ ਕੰਟੈਕਟ ਕਰ ਲਿਓ। ਤੁਹਾਨੂੰ ਕਰਾਉਂਦੇ ਹੁਣ ਕੱਲੇ ਕੱਲੇ ਕਬੂਤਰ ਦਾ ਆਪਾਂ ਸ਼ੌਂਕ ਕਰਾਉਂਦੇ ਹੈ ਨਾ। ਲਓ ਜੀ ਬਾਈ, ਕਰਾਉਂਦੇ ਆ ਤੁਹਾਨੂੰ ਹੁਣ ਸ਼ੌਂਕ ਹੈ ਨਾ। ਆਹ ਕਬੂਤਰ ਬਾਈ sale ਆ ਬਾਈ ਦੇ ਇਹ, ਤਾਂ ਤੁਸੀਂ ਦੇਖ ਲਿਓ ਬਾਈ, ਜਿਹੜੇ ਵੀਰ ਨੇ ਲੈਣੇ ਹੋਏ ਤਾਂ। ਬਾਈ ਇੱਧਰਲੀ ਸਾਈਡ ਆ ਜਾ, ਇੱਧਰਲੀ ਸਾਈਡ ਆ ਜਾ।
ਹੂੰ, ਇੱਧਰ ਮੈਂ ਕੱਢ ਕੇ ਉਰੇ ਦਿਖਾ ਦੂੰਗਾ।
ਹੈਂ, ਮੈਨੂੰ ਇੱਧਰ ਆਉਣਾ
ਚੱਲ ਮੈਂ ਖੜੇ ਹੋ ਜਾ। ਝਾਕੀ ਇੰਨੀ ਖੁੱਲ੍ਹੀ ਕਿਤੇ ਉੱਡ ਨਾ ਜਾਵੇ।
ਹਾਂ ਬਾਈ, ਦੇਖ ਲਿਓ ਜਿਹੜੇ ਵੀਰ ਨੂੰ ਲੋੜ ਹੋਈ ਕਬੂਤਰਾਂ ਦੀ ਹੈ ਨਾ, ਤਾਂ ਤੁਹਾਨੂੰ ਆਪਾਂ ਦੱਸ ਦਾਂਗੇ ਇਹਨਾਂ ਦਾ। ਆ ਲਓ ਜੀ, ਆਹ ਦੇਖੋ ਬਾਈ ਕਬੂਤਰ, ਆਹ ਇਹ ਕਬੂਤਰੀ, ਇਹ ਕਬੂਤਰ ਆ, ਇਹ ਕਬੂਤਰ ਆ।
ਆ ਲੰਬਾ ਲਾਂਝਾ ਕਬੂਤਰ ਆ ਇਹ, ਜੋੜਾ ਬਾਈ ਇਹ ਵਿੱਚ।
ਹਾਂ, ਇਹ ਕਬੂਤਰ ਆ, ਇਹ ਜੋੜਾ ਲੱਗਿਆ ਵਾ ਬਾਈ ਇਹ।
ਹਾਂ, ਇਹ ਅੱਖ ਦੇਖ ਲਓ ਵੀ,
ਇਹ ਖੱਟੀਆਂ ਅੱਖਾਂ ਦਾ, ਠੀਕ ਆ ਜੀ,
ਆ ਵੀ ਅੱਖ ਦੇਖ ਲਓ,
ਖੱਟੀਆਂ ਅੱਖਾਂ ਦਾ ਕਬੂਤਰ ਆ ਇਹ।
ਤੇ ਪੱਲੇ ਬਹੁਤ ਵੱਡੇ ਆ। ਹੂੰ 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 ਜ਼ੋਰ ਖਾਸ ਬਹੁਤ ਮਾਰਦਾ, ਪੰਜਿਆਂ ਨੂੰ ਲੋਕ ਇਹ ਲਾਉਂਦੇ ਤਾਂ ਐ ਨਹੀਂ ਹੁੰਦਾ।
ਦੂਏ ਤਰ੍ਹਾਂ ਦਿਖਾਇਓ ਬਾਈ ਪੱਲੇ, ਦੂਏ ਪਾਸੇ ਨੂੰ ਦਿਖਾਇਓ ਪੱਲੇ। ਹਾਂ, ਆਹ ਦੇਖੋ ਬਾਈ ਪੱਲੇ ਇਹਦੇ ਆਹ, ਠੀਕ ਹੈ ਜੀ।
ਵੱਡੇ ਪੱਲੇ, ਝਾਲਰਾਂ ਵੀ ਵੱਡੀਆਂ ਬਾਈ।
ਦੂਆ ਪੱਲਾ ਵੀ ਦਿਖਾ ਦਿਓ।
ਕਬੂਤਰ ਬਾਈ ਚੰਗਾ ਹੈ।
ਜਿਹੜੇ ਵੀਰ ਨੂੰ ਬਾਈ ਲੋੜ ਹੋਈ ਤਾਂ ਆਪਣੇ ਨਾਲ ਕੰਟੈਕਟ ਕਰ ਲਿਓ ਹੈ ਨਾ। ਪੰਜੇ ਦਿਖਾਇਓ ਨਾ, ਇਹਦੇ ਪੰਜੇ ਆ ਬਾਈ, ਠੀਕ ਹੈ ਜੀ।
ਪੰਜੇ ਨੋਕ ਵਰਗੀ ਹੈ।
ਠੀਕ ਹੈ ਜੀ। ਇਹ ਕਬੂਤਰ ਆ ਬਾਈ ਖੱਟੀਆਂ ਦਾ, ਇਹ ਜੋੜਾ ਮਿਲਿਆ ਵਾ ਇਹ। ਉਹ ਖੱਟੀਆਂ ਦੀ ਕਬੂਤਰੀ ਕਾਲੀ ਚੀਨੀ, ਉਹਦੇ ਨਾਲ ਕਾਲੀ ਚੀਨੀ ਚੱਕੀ ਬਾਈ, ਜਿਹਨਾਂ ਜੋੜਾ ਮਿਲਿਆ ਵਾ ਇਹਦਾ।
ਜੋੜਾ ਇਹਦੇ ਨਾਲ ਦੀ ਕਬੂਤਰੀ ਵੀ ਦਿਖਾਉਣਾ ਤੁਹਾਨੂੰ।
ਹਾਂ, ਤੁਹਾਨੂੰ ਉਹ ਦਿਖਾ ਦਿੰਦੇ ਆ ਬਾਈ ਜਿਹੜੀ ਕਬੂਤਰੀ ਨਾਲ ਮਿਲੀ ਵੀ ਇਹਦੇ। ਆਹ ਕਬੂਤਰੀ ਨਾਲ ਜੋੜਾ ਬਾਈ ਇਹਦਾ। ਇਹ ਕਬੂਤਰੀ ਹੈਗੀ ਖੱਟੀਆਂ ਦੀ, ਕਾਲੀ ਚੀਨੀ ਕਬੂਤਰੀ ਹੈ।
ਕੁੰਡੀ ਬਣਾਉਂਦੀ ਆ
ਕਾਲੀ ਉਹ ਨੋਕ ਆ, ਕਾਲੀ ਚੀਨੀ ਕਬੂਤਰੀ ਆ ਖੱਟੀਆਂ ਦੀ।
ਬਾਈ, ਸ਼ਾਨਦਾਰ ਆ ਪੂਰੀ ਕਬੂਤਰੀ। ਕਿਉਂਕਿ ਨਾ ਕਬੂਤਰ ਨਾ ਬਾਈ ਜਿੱਦਾਂ ਕਿ ਵੱਧ ਹੋ ਜਾਂਦੇ ਨਾ ਬੰਦੇ ਕੋਲ ਹਨਾ, ਤਾਂ ਕਰਕੇ ਬਾਈ ਬੰਦੇ ਨੂੰ ਦੇਣੇ ਪੈ ਜਾਂਦੇ ਆ।
ਆਹ ਦੇਖ ਲਓ ਆ ਬਾਈ ਪੱਲੇ ਆ ਇਹਦੇ।
ਆਹ ਦੇਖ ਤੁਸੀਂ
ਚਲੋ ਬਹੁਤ ਦਿੱਕਤਾਂ ਹੋ ਜਾਂਦੀਆਂ, ਮਜਬੂਰੀਆਂ ਹੋ ਜਾਂਦੀਆਂ ਹਰੇਕ ਬੰਦੇ ਦੀ।
ਇੱਕ ਕੁਆਲਿਟੀ, ਇੱਕ ਤੁਸੀਂ ਕੁਆਲਿਟੀ ਹੋਰ ਦੇਖਿਓ ਕਦੇ ਵੀ, ਆਹ ਕੰਨੀਆਂ ਤੁਸੀਂ ਦੇਖੀਆਂ ਹੋਣਗੀਆਂ ਬਰਾਬਰ ਜਾਂ ਬੜੀਆਂ ਹੁੰਦੀਆਂ, ਤੇ ਇਹ ਕਬੂਤਰੀ ਦੀ ਆਹ ਗਬਲੀ ਕੰਨੀ ਵੱਡੀ ਆ, ਦੇਖ ਲਓ। ਆਹ ਲੈ ਪੱਲੇ ਦੇ ਵਿੱਚ
ਦੂਆ ਪੱਲਾ ਵੀ ਦਿਖਾਇਓ,
ਅਰ ਬਾਈ ਪੱਲੇ ਦੇਖ ਲਓ, ਪੂੰਛ ਦੇ ਬਰਾਬਰ ਨਾਲ ਮਿਲਦੇ ਆ। ਇਹ ਇੱਧਰਲਾ ਵੀ ਦੇਖ ਲਓ, ਲੈ ਉਹਦੀ ਕਬੂਤਰੀ ਹੱਥ ਮਾ ਜ਼ੋਰ ਮਾਰਦੀ।
ਦੂਏ ਸਾਈਡ ਨੂੰ ਪੱਲਾ ਦਿਖਾਇਆ ਕਰੋ ਬਾਈ, ਅੰਦਰਲੀ ਸਾਈਡ ਤੇ।
ਲੈ ਫੜ,
ਆਹ ਦੇਖੋ, ਆਹ ਪੱਲੇ ਬਾਈ ਇਹਦੇ, ਠੀਕ ਹੈ ਜੀ।
ਵੱਡੀ ਆ ਕੰਨੀ ਦਾ ਗਬਲੀ, ਆਹ ਕੰਨੀ ਵੱਡੀ ਆ ਵਿੱਚ ਵਾਲੀ।
ਹਾਂ, ਪੰਜੇ ਦਿਖਾਇਓ। ਆਹ ਇਹਦੇ ਬਾਈ ਪੰਜੇ ਆ
ਪੰਜੇ ਬਾਈ ਮੌਜੀ ਪੈਰੀ ਆ, ਨੌਂਦਰਾਂ ਤੇ ਨੋਕ ਸੇਮ ਆ ਬਾਈ, ਕਾਲੀਆਂ ਨੌਂਦਰਾਂ।
ਪੈਰਾਂ 'ਤੇ ਥੋੜ੍ਹੇ ਥੋੜ੍ਹੇ। ਕਾਲੀ ਉਹ ਕਾਲੀ ਪੰਜੇ ਨੋਕ, ਠੀਕ ਹੈ ਜੀ।
ਹਾਂ
ਇਹ ਕਾਲੀ ਚੀਨੀ ਕਬੂਤਰੀ ਆ ਬਾਈ। ਇਹ ਜੋੜਾ ਮਿਲਿਆ ਵਾ ਬਾਈ, ਇਹ ਆਹ ਜੋੜਾ ਮਿਲਿਆ ਵਾ। ਜੇ ਕਿਸੇ ਨੇ ਜੋੜਾ ਲਾਉਣਾ ਵੀ ਹੋਇਆ ਤਾਂ ਲਾ ਵੀ ਸਕਦੇ ਹਨਾ, ਠੀਕ ਹੈ ਜੀ।
ਲੱਗਿਆ ਵੀ ਜੋੜਾ ਇਹ।
ਹਾਂ ਹਾਂ, ਲੱਗਿਆ ਵਾ, ਮਿਲਿਆ ਵਾ ਇਹ। ਲਓ ਜੀ, ਇਹ ਕਬੂਤਰੀ ਹੈ, ਇਹ ਵੀ ਕਬੂਤਰੀ ਆ ਇਹ ਬਾਈ। ਆ ਵੀ ਲਓ ਜੀ, ਖੱਟੀਆਂ ਦੀ ਕਬੂਤਰੀ ਹੈ ਇਹ ਵੀ।
ਟੀਰੀ ਆ ਕਬੂਤਰੀ।
ਇਹ ਟੀਰੀ ਟੀਰ ਪੈਂਦੀ ਇਹਦੇ ਅੱਖ 'ਚ। ਹਾਂ, ਆਹ ਦੇਖੋ ਟੀਰੀ ਹੈ, ਟਾਂਕੀ ਆ ਟੀਰੀ ਜੀ, ਠੀਕ ਆ।
ਆ ਬਾਈ ਦੁੰਮ ਆ ਇਹਦੀ,
ਆਹ ਦੇਖ ਲਓ, ਇਹਦੇ ਪੂੰਛ ਵਿੱਚ ਵੀ ਕਾਲੇ ਖੰਭ ਆ ਬਾਈ ਇਹ।
ਤਿੰਨ ਖੰਭ ਕਾਲੇ ਆ ਵਿੱਚ ਪੂੰਛ ਦੇ। ਤੇ ਆਹ ਇਹਦੀ ਲੰਗੋਟੀ ਜੀ ਵੀ ਥੋੜੀ ਜਿਹੀ ਕਾਲੀ ਕਾਲਸ ਪਰ।
ਠੀਕ ਆ। ਪੱਲੇ ਦਿਖਾਇਓ ਇਹਦੇ, ਅੰਦਰਲੀ ਸਾਈਡ ਦਿਖਾਇਓ। ਆਹ ਇਹਦੇ ਬਾਈ ਪੱਲੇ ਆ,
ਭੱਜਾ
ਠੀਕ ਹੈ ਜੀ, ਠੀਕ ਆ। ਆ ਬਾਈ ਪੰਜੇ ਆ ਇਹਦੇ।
ਕਿਉਂਕਿ ਬਾਈ ਠੰਡ ਦੇ ਦਿਨਾਂ ਮਾ ਨਾ ਕਬੂਤਰ ਹੋ ਜਾਂਦੇ ਆ ਮੈਲੇ ਜਿਹੇ ਹੋ ਜਾਂਦੇ ਆ, ਕਿਉਂਕਿ ਬਾਈ ਜਿਹੜੇ ਜੋੜੇ ਤੇ ਬੈਠੇ ਹੁੰਦੇ ਹਾਂ ਹੋ ਜਾਂਦੇ ਇਹ ਕੋਈ, ਕਿਉਂਕਿ ਜਿਹੜੀ ਕੁਆਲਿਟੀ ਆ, ਕੁਆਲਿਟੀ ਦਾ ਕੁਆਲਿਟੀ ਹੋ ਰਹਿਣਾ।
ਆਹ ਜੋੜੇ ਮਿਲੇ ਵੀ ਹੁੰਦੇ ਫਿਰ ਤੁਹਾਨੂੰ ਪਤਾ ਹੀ ਆ ਖੁੱਡੇ ਵਿੱਚ।
ਆਹ ਗੋਲਾ ਉਰੇ,
ਸਹੀ ਆ, ਠੀਕ ਹੈ ਜੀ।
ਠੀਕ ਆ
ਇਹ ਵੀ ਬਾਈ ਕਬੂਤਰੀ ਆ। ਲਓ ਜੀ, ਲਾਲ ਚੀਨਾ ਕਬੂਤਰ ਚਿੱਟੀਆਂ ਦਾ।
ਬਾਈ। ਚੀਜ਼ਾਂ ਦੇਖੋ ਪਹਿਲਾਂ, ਫੇਰ ਗੱਲ ਹੁੰਦੀ ਆ।
ਇਹ ਕਬੂਤਰ ਦਾ ਕਰੋ ਸ਼ੌਂਕ ਪਹਿਲਾਂ ਤੁਸੀਂ ਹੁਣ। ਇਹ ਲਾਲ ਚੀਨਾ ਕਬੂਤਰ ਆ ਬਾਈ, ਕਾਲੀ ਨੋਕ ਦਾ, ਚਿੱਟੀਆਂ ਅੱਖਾਂ, ਠੀਕ ਹੈ ਜੀ। ਇਹ ਕਬੂਤਰ ਆ ਬਾਈ।
ਤੇ ਪੱਲਾ ਦੇਖੋ ਇਹਦਾ
ਇਹ ਪਰ ਵਿੱਚ ਪੂਰੀ ਕੁਆਲਿਟੀ ਆ ਪਰਾਂ ਵਿੱਚ, ਆ ਦੇਖ ਲਓ।
ਕਿੱਡਾ ਪੱਲਾ ਹੈ, ਵਜੂਦ ਵੀ ਬਹੁਤ ਬੜਾ ਕਬੂਤਰ ਦਾ,
ਇਹ ਵੀ ਜੇ ਕਿਸੇ ਕਬੂਤਰ ਹਾਈਟ ਦਾ, ਲੰਬੀ ਹਾਈਟ ਦਾ ਕਬੂਤਰ ਆ, ਦੇਖ ਲਓ, ਹੱਥ 'ਚ ਫੜਿਆ ਬਾਈ ਦੱਸਦਾ ਕਬੂਤਰ। ਆ ਲਾਲ ਚੀਨਾ ਇਹ, ਠੀਕ ਹੈ ਜੀ। ਦੂਆ ਬੱਲਾ ਵੀ ਦਿਖਾਇਓ ਇੱਧਰ ਵਾਲਾ, ਅੰਦਰਲੀ ਸਾਈਡ ਤੋਂ ਦਿਖਾਇਓ।
ਲਾਲ ਚੀਨਾ ਚਿੱਟੀਆਂ ਦਾ।
ਆਹ ਪੱਲੇ ਆ ਬਾਈ ਇਹਦੇ, ਠੀਕ ਆ ਜੀ। ਇਹ ਲਾਲ ਚੀਨਾ ਚਿੱਟੀਆਂ ਦਾ, ਕਾਲੀ ਨੋਕ ਹੈ ਇਹਦੀ। ਆਹ ਇਹਦੇ ਪੰਜੇ ਆ ਬਾਈ, ਠੀਕ ਹੈ ਜੀ। ਆਹ ਪੂੰਛ ਦੇ ਫੰਗੇ ਦੇਖ ਸਕਦੇ ਆ ਤੁਸੀਂ। ਇਹ ਲਾਲ ਚੀਨਾ ਬਾਈ।
ਬਾਈ ਕਬੂਤਰ ਸਾਊ ਬਹੁਤ ਆ, ਸੀਲ ਕਬੂਤਰ ਜਮਾਂ। ਜਿਹੜੇ ਬੰਦੇ ਸੀਲ ਕਬੂਤਰ ਦੇ ਸ਼ੌਕੀਨ ਆ ਨਾ, ਲੈ ਕੋਈ ਹਰਕਤ ਨਹੀਂ ਕਰਦਾ।
ਇਹ ਲਾਲ ਚੀਨਾ ਬਾਈ, ਠੀਕ ਹੈ ਜੀ। ਉੱਪਰ ਉੱਪਰ। ਲਓ ਜੀ, ਇੱਕ ਹੋਰ ਲਾਲ ਚੀਨਾ। ਇਹ ਗਾਨੀ ਬਣੀ ਵੀ ਬਾਈ ਪੂਰੀ।
ਇਹ ਗਾਨੀ ਵਾਲੇ ਆ ਬਾਈ।
ਇਹ ਗਾਨੀ ਬਣੀ ਵੀ ਪੂਰੀ ਇਹਦੇ ਕਬੂਤਰ ਦੇ, ਦੇਖ ਸਕਦੇ। ਇਹ ਵੀ ਚਿੱਟੀਆਂ ਦਾ, ਇਹਦੀ ਕਾਲੀ ਨੋਕ ਆ। ਇਹ ਉਹਦਾ ਭਾਈ ਆ ਬਾਈ ਜਿਹੜਾ ਹੁਣ ਤੁਹਾਨੂੰ ਆਪਾਂ ਲਾਲ ਚੀਨਾ ਦਿਖਾਇਆ ਨਾ, ਇਹ ਦੋਨੇ ਭਾਈ ਆ ਇਹ, ਠੀਕ ਹੈ ਜੀ।
ਜਿਹੜਾ ਲਾਲ ਸੀਨਾ ਦਿਖਾਇਆ। ਹਾਂ ਉਹਦਾ।
ਇਹ ਇੱਕੋ ਝੋਲੀ ਦੇ ਆ ਇਹ ਦੋਨੇ ਕਬੂਤਰ ਆ, ਪਰ ਦੋਨੇ ਇਹ ਲਾਲ ਚੀਨਾ ਜੀ, ਚਿੱਟੀਆਂ ਅੱਖਾਂ ਦਾ, ਠੀਕ ਆ। ਆਹ ਪੂਰੀ ਇਹਦੇ ਗਾਨੀ ਬਣੀ ਵੀ ਦੇਖ ਸਕਦੇ ਤੁਸੀਂ, ਆ ਲਾਲ ਗਾਨੀ ਬਣੀ ਵੀ ਇਹਦੇ, ਆ ਰੰਗ ਲੱਗਿਆ ਵਾ ਬਾਈ ਇਹਦੇ, ਠੀਕ ਆ ਜੀ। ਦੂਆ ਪੱਲਾ ਵੀ ਦਿਖਾਇਓ, ਠੀਕ ਆ ਜੀ। ਇਹਦੇ ਪੂਰੀ ਗਲ 'ਚ ਹਿੱਕ ਜਿਹੜੀ ਪੂਰੀ ਹਿੱਕ ਜੀ ਇਹਦੀ, ਇਹ ਪੂਰੀ ਲਾਲ ਆ ਬਾਈ ਇਹ। ਆ ਦੇਖੋ, ਆ ਇਹਦੇ ਪੰਜੇ, ਠੀਕ ਹੈ ਜੀ। ਇਹ ਕਬੂਤਰ ਬੜੇ ਆ ਬਾਈ ਕਬੂਤਰ, ਇਹ ਜਿਹੜੇ sale ਕਰਨੇ ਬਾਈ ਨੇ। ਇਹ ਕਬੂਤਰੀ ਇਹ?
ਕਬੂਤਰ ਆ।
ਇਹ ਵੀ ਕਬੂਤਰ ਆ, ਠੀਕ ਆ। ਇਹ ਲਓ ਬਾਈ।
ਇੱਕ ਬਾਈ ਆਹ ਹੈ।
ਦੂਆ ਪੱਲਾ ਵੀ ਦਿਖਾ ਦਿਓ ਖੋਲ ਕੇ ਚੰਗੀ ਤਰ੍ਹਾਂ, ਠੀਕ ਆ। ਲਓ ਜੀ, ਠੀਕ ਆ ਬਾਈ, ਠੀਕ ਆ।
ਪੀਲੀ ਅੱਖਾਂ ਦੇ।
ਬਾਈ ਜਿਹਨੇ ਤੁਹਾਨੂੰ ਪਤਾ ਦੇਖਣ ਵਾਲਾ ਤਾਂ ਦੱਸੇ ਦਿੰਦਾ ਵੀਡੀਓ 'ਚ ਜਦੋਂ ਦੇਖ ਕੇ। ਪੰਜੇ ਦਿਖਾਈ ਇਹਦੇ ਮਾੜੇ ਜਿਹੇ। ਆਹ ਇਹਦੇ ਪੰਜਿਆਂ ਦਾ ਸ਼ੌਂਕ ਕਰੋ ਬਾਈ, ਠੀਕ ਆ ਜੀ। ਬਸ ਠੀਕ ਹੈ ਜੀ। ਜਿਹੜੇ ਵੀਰ ਨੇ ਬਾਈ ਲੈਣੇ ਹੋਏ ਤਾਂ ਤੁਹਾਨੂੰ ਆਪਾਂ ਨੰਬਰ ਦੱਸ ਦੇਣਾ, ਆਪਾਂ ਆਪਣਾ ਕਨੈਕਟ ਕਰ ਲਿਓ ਬਾਈ, ਠੀਕ ਹੈ ਜੀ।
ਇੱਧਰ ਵੀ ਆ ਬਾਈ ਦੋ।
ਆਹ ਦੋ ਕਾਲੇ ਵੀ ਵੇਚਣੇ ਆ, ਆਹ ਨੀਲੇ। ਇਹ ਬੱਚੇ ਆ, ਇਹ ਬੱਚੇ ਆ ਇਹ।
ਹਾਂ, ਆ ਬਾਈ ਕਬੂਤਰ ਬੱਚਾ ਠੱਲਾਂ ਲਾਲ ਫੁੱਲਾਂ ਪਈਆਂ ਵੀਆਂ,
ਲਾਲ ਠੱਲ ਪਈ ਵੀ ਆ, ਠੀਕ ਆ।
ਸੁਰਖ ਕਾਲੇ ਸੁਰਖ ਪੰਜੇ ਆ, ਦੇਖ ਲਓ।
ਆ ਇਹਦੀਆਂ ਅੱਖਾਂ
ਚਿੱਟੀਆਂ ਦਾ ਬਾਈ ਇਹ। ਠੀਕ ਆ, ਚਿੱਟੀਆਂ ਦਾ ਜੀ ਇਹ।
ਚਿੱਟੀਆਂ ਦਾ।
ਇਹ ਦੋਨੇ ਇਹ ਭਾਈ ਆ, ਇਹ ਦੋਨੇ। ਦੂਜੀ ਝੋਲੀ ਦੀ ਆ, ਉਹ ਪਹਿਲੀ ਦੀ ਆ।
ਉਹ ਪਹਿਲੀ ਦੀ ਆ, ਦੂਜੀ ਦੀ। ਹਾਂ, ਕਰੋ ਪੰਜਿਆਂ ਦਾ ਸ਼ੌਂਕ।
ਠੀਕ ਆ। ਇਹ ਵੀ ਬਾਈ ਦੇਣੇ ਆ ਵੀਰ ਨੇ, ਜੇ ਕਿਸੇ ਨੂੰ ਪਸੰਦ ਆਉਂਦੇ ਹੋਏ ਤਾਂ ਇਹ ਵੀ ਦੇਖ ਲਿਓ। ਠੀਕ ਆ ਜੀ। ਕੋਲਾਂ ਜਿਹੀਆਂ ਹੀ ਆ ਸਾਲੀਆਂ ਇਹ, ਚਿੱਟੀਆਂ ਦਾ ਇਹ ਵੀ ਬੱਚਾ ਪੱਠਾ ਜਿਹਾ ਇਹ। ਜੇ ਕੋਈ ਹੋਇਆ ਬਾਈ ਸ਼ੌਂਕੀ ਤਾਂ ਇਹ ਵੀ ਦੇਣੇ ਆ। ਬਾਕੀ ਹੁਣ ਤੁਹਾਨੂੰ ਬਾਈ ਇਹ ਬਾਈ ਸਾਰੇ ਜਿਹੜੇ ਕਬੂਤਰ ਹੈਗੇ ਆ ਇੱਥੇ ਖੜੀ ਬਾਈ, ਇਹ ਦੇਣੇ ਵਾਲੇ ਹੀ ਆ। ਠੀਕ ਆ ਜੀ। ਬਾਕੀ ਜਿਹੜੇ ਵੀਰ ਨੇ ਬਾਈ ਲੈਣੇ ਹੋਏ ਤਾਂ ਜ਼ਰੂਰ ਆਪਣੇ ਨਾਲ ਕੰਟੈਕਟ ਕਰ ਲਿਓ। ਠੀਕ ਆ ਜੀ। ਆਪਾਂ ਤੁਹਾਨੂੰ ਫਿਰ ਦੱਸ ਦਾਂਗੇ ਫੋਨ 'ਤੇ ਕੀ ਹੈ ਇਹਨਾਂ ਦਾ, ਜਾਇਜ਼ ਆ ਬਾਈ ਰੇਟ ਇਹਨਾਂ ਦਾ।
ਕਿਉਂਕਿ ਬਾਈ ਆਪਾਂ ਦਾ ਹੈਗਾ ਕੰਮ ਤਾਂ ਜਿੱਦਾਂ ਕਿ ਹਨਾ ਯਾਰਾਂ ਦੋਸਤਾਂ ਕੋਲ ਜਾ ਕੇ ਜਿੱਦਾਂ ਕਿ ਫੋਨ ਆਉਂਦਾ ਆਪਾਂ ਨੂੰ ਹਨਾ ਵੀਰ, ਆਪਾਂ ਤਾਂ ਰੱਖਿਆ ਵੀ ਆਪਾਂ ਤਾਂ ਜਿਹੜੇ ਘਰ ਆਪਣੇ ਵਾਲੇ ਆ ਆਪਾਂ ਉਡਾਉਣ ਨੂੰ ਰੱਖੇ ਹੋਏ ਆ, ਤੇ ਆਪਣੇ ਆਪਣੇ ਭਰਾਵਾਂ ਦੇ ਜਿੱਦਾਂ ਕਿ ਅਨੇਕ ਮਜਬੂਰੀਆਂ ਦੇਖੋ ਅਨੇਕਾਂ ਤਰ੍ਹਾਂ ਦੀਆਂ ਹਰੇਕ ਬੰਦੇ ਦੀਆਂ ਆਪਣੀਆਂ ਆਪਣੀਆਂ ਹਨਾ ਵੀਰੇ। ਤੇ ਬਾਈ ਕਾਰਨਾਂ ਕਰਕੇ ਕਬੂਤਰ ਦੇ ਹੁੰਦੇ ਆ, ਤੇ ਇਹ ਨਹੀਂ ਹੈਗਾ ਜ਼ਰੂਰੀ ਉਹ ਵੀ ਹਾਂ ਕਿ ਚੰਗੇ ਨਹੀਂ ਦਿੰਦਾ ਕੋਈ, ਕਿਉਂਕਿ ਬਾਈ ਮਜਬੂਰੀ ਇਹੋ ਜਿਹੀ ਚੀਜ਼ ਹੁੰਦੀ ਕਈ ਵਾਰ ਬੰਦੇ ਨੂੰ ਚੰਗੇ ਕਬੂਤਰ ਵੀ ਦੇਣੇ ਪੈ ਜਾਂਦੇ ਆ। ਠੀਕ ਆ, ਤੇ
ਸਹੀ ਗੱਲ ਆ। ਬਾਕੀ ਬਾਈ ਵੀਰ ਦਾ ਆਪਾਂ ਨੂੰ ਫੋਨ ਆਇਆ ਤਾਂ ਕਹਿੰਦਾ ਮੈਂ ਥੋੜ੍ਹੇ ਕਬੂਤਰ ਆਪਣੇ sale ਕਰਨੇ ਆ।
ਹਾਂ ਫੋਨ ਆਇਆ। ਹਾਂ
ਠੀਕ ਆ ਜੀ, ਵੀ ਤਾਂ ਕਰਕੇ ਆਪਾਂ ਉਰੇ ਪਹੁੰਚੇ ਵੀਰ ਕੋਲ।
ਹੂੰ
ਬਾਕੀ ਜੇ ਕਿਸੇ ਭਰਾ ਨੂੰ ਚੰਗੇ ਲੱਗੇ ਬਾਈ ਤਾਂ ਫੋਨ ਕਰ ਲਿਓ, ਆਪਾਂ ਨੰਬਰ ਦੇ ਦੂੰਗੇ ਆਪਣਾ, ਹੈ ਨਾ, ਆਪਾਂ ਨੂੰ ਫੋਨ ਕਰ ਲਿਓ ਤਾਂ ਆਪਾਂ ਤੁਹਾਨੂੰ ਇਹ ਕਬੂਤਰ ਦੱਸ ਦਾਂਗੇ, ਹੈ ਨਾ, ਕੀ ਰੇਟ ਦੇਣਾ ਕੀ ਦੇਣਾ।
ਹੂੰ ਸਹੀ ਗੱਲ ਆ। ਕਿਉਂਕਿ ਬਾਈ ਹਰ ਇੱਕ ਬੰਦੇ ਨੂੰ ਹਰ ਇੱਕ ਕਬੂਤਰ ਪਸੰਦ ਆ, ਹਰੇਕ ਨੂੰ ਹਰੇਕ ਬੰਦੇ ਦੀ ਡਿਮਾਂਡ ਅਲੱਗ-ਅਲੱਗ ਆ।
ਹਾਂਜੀ ਹਾਂ, ਬੰਦਾ ਬਾਈ, ਹਾਂ ਬਾਈ ਕਹਿੰਦਾ ਵੀਡੀਓ ਸਾਹਮਣੇ ਬਾਈ ਆ ਨਹੀਂ ਰਿਹਾ, ਤਾਂ ਕਰਕੇ ਚਲੋ ਕੋਈ ਬਹੁਤ ਦਿੱਕਤਾਂ ਹੁੰਦੀਆਂ ਜਾਂ ਕਿੱਦਾਂ ਵੀ ਹੈ।
ਹਾਂ
ਮੈਂ ਕਿਹਾ ਚਲੋ ਕੋਈ ਚੱਕਰ ਨਹੀਂ ਬਾਈ। ਬਾਕੀ ਜੇ ਕਿਸੇ ਨੇ ਲੈਣੇ ਹੋਏ ਤਾਂ ਬਾਈ ਜ਼ਰੂਰ ਆਪਾਂ ਨੂੰ ਕੰਟੈਕਟ ਕਰ ਲਿਓ। ਲਓ ਬਾਈ, ਹੁਣ ਜਿਹੜੇ ਤੁਹਾਨੂੰ ਬਚੇ ਆਪਾਂ ਪੱਠੇ ਬਾਈ, ਹੁਣ ਦੇ ਪੱਠੇ ਆ, ਇਹ ਵੀ ਬਾਈ ਕਹਿੰਦਾ ਵਿੱਚ ਆਪਾਂ ਦੇ ਦਾਂਗੇ। ਠੀਕ ਆ ਜੀ। ਉਹਨਾਂ ਦਾ ਹੁਣ ਤੁਹਾਨੂੰ ਸ਼ੌਂਕ ਕਰਾਉਣ ਲੱਗੇ ਆ ਪੱਠਿਆਂ ਦਾ, ਜਿਹੜੇ ਹੁਣ ਦੇ ਪੱਠੇ ਆ ਇਹ ਵੀ ਵਿੱਚ ਦੇ ਦੇਣੇ ਆ, ਪਰ ਬਾਈ ਇਹਨਾਂ ਦਾ ਰੇਟ ਤੁਹਾਨੂੰ ਬਾਅਦ 'ਚ ਦੱਸ ਦਾਂਗੇ ਆਪਾਂ ਬਾਈ ਨੇ ਇਹਨਾਂ ਦਾ ਰੇਟ ਕੀ ਰੱਖਿਆ ਵਾ ਇਹ। ਕਿਉਂਕਿ ਦੇਖੋ ਬਾਈ ਬੱਚੇ ਕਢਾਉਣੇ ਵੀ ਔਖੇ ਆ, ਪਾਲਣੇ ਵੀ ਔਖੇ ਆ, ਬੰਦੇ ਦੀ ਮਿਹਨਤ ਵੀ ਲੱਗਦੀ ਆ, ਹਰੇਕ ਚੀਜ਼ ਨੂੰ ਮਿਹਨਤ ਲੱਗਦੀ ਆ। ਠੀਕ ਹੈ ਜੀ। ਤਾਂ ਕਰਕੇ ਹੁਣ ਤੁਹਾਨੂੰ ਆਪਾਂ ਬੱਚਿਆਂ ਦਾ ਸ਼ੌਂਕ ਕਰਾਉਣ ਲੱਗੇ ਆ, ਤਾਂ ਦੇਖ ਲਿਓ ਜਿਹੜੇ ਨੂੰ ਬੰਦੇ ਨੂੰ ਜਿਹਨੂੰ ਵੀ ਜਿਹੜੀ ਚੀਜ਼ ਪਸੰਦ ਆਈ ਤਾਂ ਆਪਾਂ ਫੋਨ ਕਰ ਲਿਓ, ਆਪਾਂ ਨੰਬਰ ਦੇ ਦੇਣਾ ਤੁਹਾਨੂੰ, ਰੇਟ ਦੱਸ ਦੇਣਾ ਆਪਣਾ, ਸ਼ੌਂਕ ਕਰਕੇ ਜਿਹਨੂੰ ਪਸੰਦ ਆ ਗਈ ਚੀਜ਼ ਆਣਾ ਲੈ ਕੇ ਜਾ ਸਕਦੇ। ਹੁਣ ਇਹ ਨਵੇਂ ਪੱਠੇ ਆ ਬਾਈ ਸਾਰੇ ਜਿਹੜੇ ਤੁਹਾਨੂੰ ਸ਼ੌਂਕ ਕਰਾਉਣ ਲੱਗੇ ਆਪਾਂ। ਆਹ ਕਰਾਇਓ ਬਾਈ ਸ਼ੌਂਕ।
ਹੂੰ
ਆਹ ਦੇਖ।
ਤੇ ਬਾਈ ਨੇ ਆਪਣੀ ਸਾਨੂੰ ਦਿਲ ਦੀ ਗੱਲ ਜਿਹੜੀ ਤੀ ਦੱਸਤੀ, ਬਾਈ ਵੀ ਅੰਦਰ ਸਾਡੇ ਸਾਹਮਣੇ ਹੀ ਖੜਾ।
ਹਾਂ ਚਲੋ ਬਹੁਤ ਚੀਜ਼ਾਂ ਆਉਂਦੀਆਂ ਬਾਈ, ਆਪਾਂ ਨਹੀਂ ਵੀ ਦੱਸ ਸਕਦੇ ਹੁਣ, ਹਰੇਕ ਬੰਦੇ ਦੀ ਆਪਣੀ ਆਪਣੀ ਦਿੱਕਤ ਹੁੰਦੀ ਆ।
ਤੇ ਆ ਇਹ ਬਾਈ ਨੇ ਢਾਂਗੀਆਂ ਪਰ ਲਾ ਲਏ, ਇਹ ਢਾਂਗੀਆਂ ਬੜਾ ਲਾ ਕੇ ਆਹ ਰੰਗ ਤਾਂ ਲਾਇਆ ਵਾ ਕਿਉਂਕਿ ਢਾਂਗੀਆਂ 'ਤੇ ਬੱਚਾ ਲਾਉਣਾ ਹੁੰਦਾ।
ਇਹ ਛਤਰੀ ਲੱਗੇ ਹੋਏ ਆ ਬਾਈ। ਹਾਂ ਇਹ ਲੱਗੇ ਹੋਏ ਆ ਛਤਰੀਆਂ ਪਰ।
ਹਾਂ, ਇਹ ਲਾਲ ਚੀਨਾ ਬੱਚਾ ਚਿੱਟੀਆਂ ਦਾ ਬਾਈ, ਦੇਖ ਸਕਦੇ ਦਾ ਨੋਕ ਭੂਰੀ ਆ।
ਹਲੋ। ਠੀਕ ਆ।
ਠੀਕ ਆ।
ਆਹ ਦੇਖੋ ਬੱਚੇ ਲੱਗੇ ਵੇ ਬਾਈ ਛਤਰੀ ਤੇ ਸਾਰੇ।
ਆਹ ਢਾਂਗੀਆਂ
ਇਹ ਵੀ ਬਾਈ ਨੇ ਦੇ ਦੇਣੇ, ਕਰ ਦੇਣੇ sale.
ਇਹ ਬਾਈ ਇੱਧਰ ਲਾਲ ਚੀਨਾ, ਕਿਉਂਕਿ ਬਾਈ ਇਹ ਸੀਜ਼ਨ ਦੇ ਵਿੱਚ ਕਈਆਂ ਕੋਲ ਬੱਚੇ ਵੀ ਬਾਈ ਨਹੀਂ ਬਣੇ ਵੀ ਨਾ, ਤਾਂ ਤੁਸੀਂ ਇਹ ਬੱਚੇ ਪਲੇ ਪਲਾਏ ਤੁਸੀਂ ਲਿਜਾ ਸਕਦੇ ਆ।
ਹਾਂ, ਲਿਜਾ ਸਕਦੇ। ਲਾਲ ਚੀਨਾ ਚਿੱਟੀਆਂ ਦਾ ਇਹ ਵੀ।
ਇਹ ਬਾਈ ਕਿਉਂਕਿ ਬਾਈ ਨੇ ਪੱਕੇ ਢਾਂਗੀਆਂ 'ਤੇ ਲਾਏ ਹੋਏ ਆ ਤੇ ਅੜਾ ਲਏ, ਇੱਕ ਢਾਂਗੀਆਂ 'ਤੇ ਲਾਉਣੇ ਹੁੰਦੇ ਪਹਿਲਾਂ।
ਚੰਗੀ ਤਰ੍ਹਾਂ ਦਿਖਾ ਬਾਈ, ਫਟਾਫਟ ਚੰਗੀ ਤਰ੍ਹਾਂ।
ਇਹ ਜ਼ੀਰੋ ਕਲੀ ਦੇ ਬੱਚੇ ਆ ਵੀਰੇ, ਢਾਂਗੀਆਂ 'ਤੇ ਲੱਗੇ ਲਗਾਏ, ਕਿਉਂਕਿ ਬਾਈ ਕੋਈ ਵੀ ਵੀਰ ਨੇ ਲੈਣੇ ਹੋਵੇ ਨਾ ਤਾਂ ਸਾਡੇ ਇਹ ਨੰਬਰ 'ਪਰ ਸੰਪਰਕ ਕਰ ਸਕਦਾ, ਠੀਕ ਆ। ਤੇ ਪ੍ਰਾਈਜ਼ ਇਹਨਾਂ ਦਾ ਬਾਈ ਬਾਈ ਨੇ ਅਲੱਗ ਰੱਖਿਆ ਹੋਇਆ, ਇਹ ਜਿਹੜੇ ਪਹਿਲਾਂ ਦਿਖਾਏ ਉਹਨਾਂ ਦਾ।
ਇਹ ਲੱਗੇ ਵੇ ਬਾਈ ਸਾਰੇ, ਇਹ ਬੱਚੇ ਲੱਗੇ ਵੇ ਆ ਸਾਰੇ।
ਹਾਂ
ਲਓ ਜੀ, ਆ ਵੀ ਕਰੋ ਖੱਟੀਆਂ ਦਾ ਬੱਚਾ ਇਹ ਸਾਫ਼ ਨਹੀਂ ਹੈਗਾ।
ਕਾ ਬੱਚਾ ਲੈ, ਅੱਖਾਂ ਦੇਖ ਲਈਆਂ ਇਹਦਾ ਵੀ ਬਾਈ, ਟੂਸਾ ਆਹ ਲਾਲ।
ਠੀਕ ਹੈ ਜੀ, ਜਿਹੜੇ ਵੀਰ ਨੂੰ ਬਾਈ ਪਸੰਦ ਆਈ ਜਿਹੜੀ ਚੀਜ਼ ਤਾਂ ਫੋਨ ਕਰ ਸਕਦਾ।
ਆਹ ਦੇਖੋ ਬਾਈ ਢਾਂਗੀ ਦੇ ਹੋ ਗਿਆ,
ਇੱਧਰ ਕਰਦੇ।
ਢਾਂਗੀਆਂ ਦੇ ਥੱਲੇ ਨਹੀਂ ਬਹਿੰਦੇ ਹੈਗੇ, ਢਾਂਗੀਆਂ ਦੇ ਪੱਕੇ ਆ।
ਇਹ ਛਤਰੀਆਂ ਦੇ ਬਾਈ ਪੱਕੇ ਆ ਬੱਚੇ, ਇਹ ਲੱਗੇ ਵੇ ਸਾਰੇ।
ਆਹ ਲਓ ਬਾਈ ਇੱਧਰ ਵੀ ਆ ਗਿਆ
ਨਾ ਕਾਲਾ ਚੀਨਾ ਆ ਗਿਆ ਜੀ, ਸ਼ਾਹ ਅੱਖਾਂ,
ਕਾਲਾ ਚੀਨਾ ਸ਼ਾਖਾ ਬਾਈ।
ਕਾਲੀ ਉਹ ਨੋਕ ਹੈ ਇਹਦੀ। ਠੀਕ ਆ ਜੀ,
ਕਿਉਂਕਿ ਅੱਖਾਂ ਬਾਈ ਇਹ ਰੰਗ ਵਿੱਚ, ਚਲੋ ਦੇਖਣ ਨੂੰ ਤਾਂ ਕਬੂਤਰ ਬਹੁਤ ਮੈਨੂੰ ਵਧੀਆ ਲੱਗਿਆ। ਆਹ ਆ ਪੱਲਿਆਂ ਦੇ ਵਿੱਚ ਛਿੰਬ ਆ ਇਹਦੇ ਬੱਚੇ। ਇੱਕ ਹੋਰ ਆ ਬਾਈ, ਆਮ ਜੇਕਣਾ ਬੱਚੇ ਆ ਇਹ ਥੱਲੇ ਤੇ ਵੀ ਤੁਸੀਂ ਦੇਖ ਸਕਦੇ ਆ, ਕੋਈ ਸਿੱਪ ਸੁੱਪ ਨਹੀਂ ਹੈਗੀ, ਗੋਲ ਪਏ ਥੱਲੇ ਤੇ।
ਲਾਲ ਰੰਗ ਲੱਗਿਆ ਵਾ ਕੱਛ 'ਚ ਇਹਦੇ।
ਲਓ ਜਿੱਦਾਂ ਕਿ ਕਹਿੰਦੇ ਖੁਰਾਕ ਪਾਉਣੀ ਬੱਚਿਆਂ ਨੂੰ, ਇਹ ਕਰਨਾ। ਲੈ ਥੱਲੇ ਤੇ ਬਾਈ ਸੀਨਾ ਦੇਖ ਸਕਦੇ ਤੁਸੀਂ, ਹੱਡੀ ਨਹੀਂ ਦਿਖਦੀ ਬਿਲਕੁਲ, ਗੋਲ ਆ।
ਸਹੀ ਗੱਲ ਆ, ਪਲੇ ਵੇ ਆ ਬੱਚੇ ਐਨ।
ਆ ਪੰਜੇ ਦੇਖ ਲਓ ਇਹਦੇ,
ਇਹ ਬਾਈ ਹੁਣ ਦੇ ਪੱਠੇ ਆ, ਇਹ ਸਾਰੇ ਛੱਡਣੇ ਵਾਲੇ ਆ। ਇਹ ਜਿਹੜਾ ਵੀਰ ਨੂੰ ਜਿਹੜੇ ਪਸੰਦ ਆਏ ਤਾਂ ਆਪਣਾ ਬਾਈ ਲੈ ਕੇ ਜਾ ਸਕਦੇ ਬਾਈ ਕੋਲ। ਤੇ ਲਾਲ ਚੀਨਾ ਆ ਗਿਆ ਜੀ, ਇਹ ਵੀ ਸ਼ਾਹ ਅੱਖਾਂ, ਕਾਲੀਆਂ ਅੱਖਾਂ ਦਾ, ਕਾਲੀ ਨੋਕ। ਠੀਕ ਹੈ ਜੀ, ਇਹਦੇ ਕੱਛ 'ਚ ਲੱਗਿਆ ਵਾ ਬਈ ਹਰਾ ਰੰਗ।
ਇਹ ਕਿਉਂਕਿ ਛਤਰੀ ਪਰ ਲਾਉਣ ਖਾਤਰ ਫਿਰ ਰੰਗ ਅੜਾ ਕੇ ਇੱਕ ਵਾਰ ਦੇਖਣਾ ਹੀ ਪੈਂਦਾ।
ਸਹੀ ਆ, ਟਾਂਗੀਆਂ ਪਰ ਲੱਗੇ ਆ ਬਾਈ ਇਹ। ਠੀਕ ਹੈ ਜੀ, ਜਿਹੜੇ ਵੀਰ ਨੂੰ ਪਸੰਦ ਆਏ ਤਾਂ ਬਾਈ ਫੋਨ ਕਰ ਲਿਓ ਜ਼ਰੂਰ।
ਪੂੰਛ ਦੀ ਬਾਈ ਬੱਤੀ ਬਣਾ ਕੇ ਰੱਖਦਾ ਲੈ।
ਛੱਡ ਦੋ। ਆਹ ਛਤਰੀ ਪਰ ਲੱਗੇ ਵੇ ਆ। ਕਾਲਾ ਚੀਨਾ
ਆ ਜ਼ੀਰੋ ਕਲੀ ਵਧੀਆ ਤੇ ਇਹਦੇ ਰੰਗ ਆ ਲਾਏ ਵੇ ਆ,
ਇਹ ਬਾਈ ਨੇ ਬਾਈ ਡਾਏ ਵੇ ਵੀ ਆ।
ਇਹ ਅੜਾ ਲਏ ਉਹਨੇ। ਇਹ
ਹਾਂ, ਤੁਹਾਨੂੰ ਦੱਸ ਵੀ ਦਊਂਗਾ ਰਿਜ਼ਲਟ ਕਿੱਦਾਂ ਹੈ, ਵਧੀਆ ਰਿਜ਼ਲਟ ਆ ਕਹਿੰਦਾ। ਟਾਂਗੀਆਂ ਪਰ ਲੱਗੇ ਵੇ ਬੱਚੇ। ਠੀਕ ਹੈ ਜੀ, ਬਹੁਤ ਵੀਰ ਹੁੰਦੇ ਬਾਈ ਜਿਨ੍ਹਾਂ ਨੂੰ ਸ਼ੌਂਕ ਹੁੰਦਾ, ਚਲੋ ਕਈ ਵਾਰ ਕਾਰਨ ਬੱਚੇ ਨਹੀਂ ਬਣਦੇ ਹੈਗੇ।
ਬਾਈ ਚੀਨਿਆਂ ਦੇ ਆ ਜਾਓ, ਚੀਨਿਆਂ ਦੇ ਫੈਨ ਆ ਜਿਹੜੇ ਹਨਾ, ਕਿਉਂਕਿ ਬਾਈ ਹਰ ਇੱਕ ਬੰਦੇ ਨੂੰ ਹਰ ਇੱਕ ਤਰ੍ਹਾਂ ਦੇ ਪਸੰਦ ਆ। ਇਹ ਬਾਈ ਜਿਹੜੇ ਚੀਨਿਆਂ ਦੇ ਫੈਨ ਆ ਤੁਸੀਂ ਦੇਖ ਸਕਦੇ ਆ, ਜਾਣੇ ਵਾਲੇ ਨਹੀਂ ਹੈਗੇ ਬਾਈ ਜਮਾਂ ਹੀ ਬਾਹਰ।
ਹਾਂ, ਚਿੱਟੀਆਂ ਅੱਖਾਂ ਦਾ ਬਾਈ ਬੱਚਾ।
ਆ ਲਓ ਢਾਂਗੀ ਦਾ ਵੀ ਪੱਕਾ ਲੱਗਿਆ ਲਗਾਇਆ।
ਠੀਕ ਆ, ਲਓ ਜੀ, ਨੀਲਾ ਆ ਗਿਆ।
ਲਓ ਜੀ, ਨੀਲਿਆਂ ਵਾਲੇ ਫੈਨ ਆ ਜਾਓ। ਚਿੱਟੀਆਂ ਦੇ ਬਾਈ, ਅੱਖ ਦੇਖ ਸਕਦੇ ਤੁਸੀਂ ਚੰਗੀ ਤਰ੍ਹਾਂ।
ਚਿੱਟੀਆਂ ਦਾ ਨੀਲਾ। ਪਿੱਛੇ ਨੂੰ ਰੱਖ ਬਈ।
ਵੀ ਜ਼ੀਰੋ ਕਲੀ ਦੇ ਦਸ ਦੋ ਰੰਗ ਲੱਗਿਆ ਉੱਡਦੀ ਵੀ।
ਜ਼ੀਰੋ ਕਲੀ ਦੇ ਵੀ ਬਾਈ ਇੱਕ ਪਰ ਨਹੀਂ ਝਾੜਿਆ ਹਜੇ। ਜ਼ੀਰੋ ਕਲੀ ਦੇ ਰੰਗ ਉਡਾਈਆਂ ਕਰਾਈਆਂ ਬਸ ਇਹ।
ਸਿੱਧੇ ਕਰਕੇ ਰੱਖੇ ਆ ਜੀ।
ਸਾਰੇ ਲੱਗੇ ਵੇ ਬਾਈ ਇਹ।
ਲਿਆ ਜੀ।
ਆ ਨਹੀਂ
ਰੱਤਿਆਂ ਵਾਲੇ ਆ ਜਾਓ ਬਾਈ। ਆਹ ਰੱਤਾ ਹੈ ਜੀ, ਫੁੱਲ ਉਡਾਵਾ ਕਬੂਤਰ ਆ। ਜਿਹੜੇ ਰੱਤਿਆਂ ਦੇ ਫੈਨ ਆ। ਚਿੱਟੀਆਂ ਦਾ ਰੱਤਾ ਬੱਚਾ ਏ, ਭੂਰੀ ਉਹ ਨੋਕ ਆ ਇਹਦੀ,
ਚਿੱਟੀ ਪੂੰਛ ਹੈ ਇਹਦੀ।
ਪੂੰਛ ਆ। ਤੁਸੀਂ ਕੁਆਲਿਟੀ ਦੇਖ ਲਓ ਪਰਾਂ ਦੀ।
ਪੰਜਵੀਂ ਕਲੀ 'ਚ ਇਹ, ਪੰਜਵੀਂ ਕਲੀ 'ਚ ਆ।
ਹੈਂ ਹਾਂ।
ਪੰਜਵੀਂ ਕਲੀ ਆਉਂਦੀ ਆ ਬਾਈ ਇਹਦੀ।
ਓਏ ਹਟ ਜਾ, ਕਿਤੇ ਘਰਾਂ ਜਾ ਕੇ ਉੱਡੂਗਾ।
ਛੱਡ ਦੇ। ਇਹ ਲੱਗੇ ਵੇ ਬਾਈ ਸਾਰੇ ਬੱਚੇ।
ਆ ਵੀ ਉਹ ਇਹਨੂੰ ਕੱਢ ਦੇ ਆਹ ਨਾ ਕੱਟੇ ਹੋਏ ਨਾ ਬਾਅਦ ਚ।
ਠੀਕ ਆ ਬਾਈ।
ਲਓ ਜੀ।
ਖੱਟੀਆਂ ਦਾ ਕਿੰਨੀਆਂ ਸੋਹਣੀਆਂ ਪਿਆਰੀ ਹਰੀਆਂ ਖੱਟੀਆਂ ਅੱਖਾਂ ਦੇਖਣ ਨੂੰ, ਹਰੀ ਝਲਕ ਵੱਜਦੀ ਅੱਖਾਂ 'ਚ।
ਇਹ ਬੱਚੇ ਹੀ ਆ ਬਾਈ ਸਾਰੇ ਇਹ।
ਜ਼ੀਰੋ ਕਲੀ ਦੇ ਬੱਚੇ ਆ। ਇਹਦੀ ਟੋਰੀਓ ਕਰੀ ਪੂਰੀ।
ਜੇ ਕਿਸੇ ਵੀਰ ਭਾਈ ਕੋਈ ਲੈਣੇ ਵਾਲਾ ਹੈਗਾ ਏ, ਠੀਕ ਹੈ ਜੀ। ਕੱਛ 'ਚ ਲਾਲ ਰੰਗ ਲੱਗਿਆ ਹੋਇਆ ਇਹਦੇ,
ਇਹਨੂੰ ਛਤਰੀ ਦੇ ਕੋਲੇ ਕਰਕੇ ਛੱਡ ਦੇ।
ਝਾੜੇ ਪਿਆ ਵਾ ਨਾ ਚਿੱਟੀਆਂ ਦਾ। ਇਹ ਬੱਚਾ ਝਾੜੇ ਪਿਆ ਵਾ ਬਾਈ ਇਹ।
ਬਾਈ ਤੁਸੀਂ ਆਹ ਕੁਆਲਿਟੀ ਦੇਖੀ ਹੋਊਗੀ
ਅੱਖ ਦੇਖ ਯਾਰ ਇਹਦੀ ਹਨਾ, ਪਾਣੀ ਰੰਗੀ ਜੀ ਅੱਖ ਆ,
ਤੇ ਬਾਈ ਕੁਛ ਅਲੱਗ ਚੀਜ਼ ਆ, ਦੇਖ ਲਓ। ਜੇ ਕੋਈ ਕਬੂਤਰਬਾਜ਼ ਨੂੰ ਪਤਾ ਹੈ ਤਾਂ ਦੇਖ ਸਕਦਾ।
ਪਾਣੀ ਜਿਹੀ ਵਾਲੀ ਅੱਖ ਆ ਨਾ, ਬਾਹਰ ਨੂੰ ਅੱਖਾਂ ਕਿੰਨੀਆਂ ਬਾਹਰ ਆ।
ਅੱਖਾਂ ਮੱਥਾ ਤੇ ਅੱਖਾਂ ਕਬੂਤਰ ਦੀਆਂ ਚੈੱਕ ਕਰਿਓ ਚੰਗੀ ਤਰ੍ਹਾਂ। ਬਾਹਰ ਅੱਖ ਬਹੁਤ ਆ।
ਅੱਖ ਬਹੁਤ ਆ ਬਾਹਰ, ਪਾਣੀ ਰੰਗੀ ਜੀ ਅੱਖ ਆ ਬਾਹਰ।
ਹਾਂ,
ਛੱਡ ਦੇ ਬਾਈ, ਛੱਡ ਦੇ, ਝਾੜੇ ਪਿਆ ਵਾ ਬੱਚਾ ਇਹ।
ਇਹਦੇ ਝਾੜੇ ਪਿਆ ਪਿਆ।
ਇਹ ਝਾੜੇ ਪਿਆ ਵਾ ਬਾਈ।
ਇਹਨਾਂ ਨੂੰ ਕੋਲੇ ਕਰਕੇ ਸੁਣਦਾ ਬੱਚਾ ਚੱਕਰ ਇਹਨੂੰ ਕੋਲੇ ਹੀ ਕਰਕੇ ਛੱਡ ਦੇ।
ਇਹ ਬਾਈ ਜਿਹਨੇ ਲੈਣੇ ਹੋਏ ਵੀਰ ਨੇ ਆਪਣਾ ਕੰਟੈਕਟ ਕਰ ਲਿਓ ਆਪਣੇ ਨਾਲ।
ਹੈਲੋ,
ਲਓ ਜੀ, ਆ ਲਾਸਟ ਬੱਚਾ ਬਾਈ, ਇਹ ਵੀ ਚਿੱਟੀਆਂ ਦਾ ਜੀ। ਠੀਕ ਹੈ ਜੀ। ਇਹ ਨੀਲਿਆਂ 'ਚ ਹੀ ਬਣੇ ਵੇ ਬਾਈ ਇਹ।
ਹਾਂਜੀ ਹਾਂਜੀ, ਇਹ
ਚਿੱਟੀਆਂ ਦੇ ਨੀਲੇ ਜਿਹੜੇ ਪਹਿਲਾਂ ਤੁਹਾਨੂੰ
ਹਾਂ, ਨੀਲੇ ਨੀਲੇ 'ਚ ਬਣੇ ਵੇ ਬਾਈ ਇਹ।
ਮਾਂ ਪਿਓ ਵੀ ਦਿਖਾ ਦਿੰਦੇ ਆ ਦੋਨੇ।
ਤੁਹਾਨੂੰ ਮਾਂ ਪਿਓ ਵੀ ਦਿਖਾ ਦਿੰਦੇ ਇਹਨਾਂ ਦਾ, ਜਿਹੜੇ ਨੀਲਿਆਂ 'ਚ ਬਣੇ ਵੇ ਆ। ਤੁਹਾਨੂੰ ਸ਼ੌਂਕ ਵੀ ਕਰਾਇਆ, ਪਹਿਲਾਂ ਵੀ ਦਿਖਾਇਆ, ਹੁਣ ਵੀ ਆ ਬਾਈ। ਇਹ ਪਹਿਲਾਂ ਧੁੰਦੇ ਜਿਹੇ ਹੁੰਦੇ ਆ, ਕਾਲੇ ਕਾਲੇ ਜਿਹੇ, ਬਾਅਦ 'ਚ ਇਹ ਨੀਲੇ ਬਣ ਜਾਂਦੇ ਆ। ਆਹ ਬੈਠਾ ਜਿੱਦਾਂ ਬੱਚਾ ਇਹਦਾ ਬਾਈ ਨੀਲਾ ਉਹ। ਇਹ ਸਾਰੇ ਮਤਲਬ ਲੱਗੇ ਵੇ ਆ ਇਹ ਬੱਚੇ। ਠੀਕ ਹੈ ਜੀ।
ਆ ਲਓ ਵੀਰੇ,
ਆਹ ਦਿਖਾ ਦੇ, ਆਹ ਦਿਖਾਈ ਬਾਈ।
ਇਹ ਬੱਚਾ ਲਾਇਆ ਨਹੀਂਗਾ ਜੀ ਆਪਾਂ ਨੇ।
ਅੱਛਾ ਬੈਠੇ ਨਾ ਜਾਊਂਗਾ ਉੱਪਰ ਦੇਖਦਾ ਉਹਦੇ।
ਅੱਛਾ, ਇਹ ਗਿਝਿਆ ਵਾ ਨਹੀਂ। ਠੀਕ ਆ, ਠੀਕ ਆ।
ਇਹ ਚੱਲਿਆ ਉਹਦੇ ਉਧਰ ਉੱਪਰ ਜਾਣ ਲੱਗਿਆ ਉਹਦੇ ਛਤਰੀ ਦੇ ਹੁਣ।
ਬੱਚਾ ਬਿਠਾਇਆ ਨਹੀਂ।
ਇਹ ਮਾਂ ਏ ਬਾਪ ਆਹ।
ਹਾਂ ਜੀ, ਇਹ ਮਾਂ ਪਿਓ ਹੈ ਕਬੂਤਰ ਕਬੂਤਰੀਆਂ ਜੋੜਾ ਜੀ, ਇਹ ਉਹਨਾਂ ਦਾ ਮਾਂ ਪਿਓ ਆ।
ਆਹ ਲਓ ਜੀ ਬਾਈ, ਇਹ ਜੋੜਾ ਆਹ। ਠੀਕ ਹੈ ਜੀ, ਚਿੱਟੀਆਂ ਦਾ ਹੀ ਹੈ ਬਾਈ ਇਹ ਵੀ। ਇਹ ਮਾਂ ਪਿਓ ਬਾਈ, ਜਿਹੜੇ ਨੀਲੇ ਬੱਚੇ ਦਿਖਾਏ ਆ ਨਾ ਤੁਹਾਨੂੰ ਆਪਾਂ ਨੇ, ਇਹ ਉਹਨਾਂ ਦੇ ਮਾਂ ਬਾਪ ਆ ਜੀ ਇਹ। ਬਾਈ ਦਿਖਾਈ ਪੱਲੇ, ਦਿਖਾਈ ਇਹਦੇ ਖੋਲ ਕੇ।
ਕੱਟ ਕਰਿਆ।
ਇਹ ਕੱਟ ਕਰੇ ਬੱਚਾ।
ਇਹ ਬੜੇ ਜੋੜੇ ਆ ਜੀ।
ਠੀਕ ਆ, ਠੀਕ ਆ, ਠੀਕ ਆ, ਕੋਈ ਗੱਲ ਨਹੀਂ। ਜੋੜੇ ਆ ਬਾਈ ਇਹ। ਇਹ ਮਾਂ ਬਾਪ ਆ ਜਾਣੀ ਕਿ ਚਿੱਟੀਆਂ ਦੇ। ਠੀਕ ਆ ਜੀ।
ਅੱਖ ਬਹੁਤ ਸਾਫ਼ ਆ ਜੀ, ਚਿੱਟੀ ਆ।
ਚਿੱਟੀਆਂ ਦਾ ਬਾਈ ਜੋੜਾ ਇਹ ਮਾਂ ਬਾਪ ਦਾ। ਠੀਕ ਆ, ਇਹ ਜੋੜਾ ਬਾਈ ਇਹ।
ਇਹ ਦੋਨੋਂ ਆ।
ਇੱਥੇ ਨੂੰ ਖੜ ਜਾ ਬਾਈ ਮਾੜਾ ਜਿਹਾ, ਮੈਂ ਫੋਟੋ ਹੀ ਲੈ ਲਵਾਂ ਨਾਲੇ ਇੱਕ। ਹਾਂ ਬਸ ਕੋਈ ਨਹੀਂ, ਬਸ ਠੀਕ ਆ ਬਾਈ, ਦੇਖ ਲਿਓ ਬਾਕੀ ਐਨ। ਹੁਣ ਤੁਸੀਂ ਆਹ ਦਿਖਾ ਦੇਣਾ ਮੈਂ ਤੁਹਾਨੂੰ ਚੰਗੀ ਤਰ੍ਹਾਂ। ਜਿਹੜੇ ਵੀਰ ਨੂੰ ਬਾਈ ਪਸੰਦ ਆਉਂਦੇ ਹੋਏ ਹਨਾ, ਉਹ ਵੀਰ ਤਾਂ ਜ਼ਰੂਰ ਫੋਨ ਕਰ ਲਿਓ। ਆ ਬੈਠੇ ਬੱਚੇ ਸਾਰੇ ਢਾਂਗੀ ਤੇ।
ਆਹ ਲਾਲ ਜੀ ਇਹ ਦੇਣਾ ਹੈ।
ਠੀਕ ਹੈ ਜੀ,
ਨਹੀਂ ਨਹੀਂ, ਇਹ ਤਾਂ ਲਾਇਆ ਜੋੜਾ ਨਾ,
ਕਰ ਲਓ ਬਾਈ ਸ਼ੌਂਕ। ਜਿਹੜੇ ਵੀਰ ਨੇ ਲੈਣੇ ਹੋਏ ਤਾਂ ਫੋਨ ਜ਼ਰੂਰ ਕਰ ਲਿਓ, ਆਪਾਂ ਨੰਬਰ ਦੇ ਦੇਣਾ ਤੁਹਾਨੂੰ। ਪਹਿਲਾਂ ਕਬੂਤਰ ਵੀ ਦੇ ਦੇਣੇ ਆ, ਬੱਚੇ ਵੀ ਬਾਈ ਉੜਨੇ ਵਾਲੇ ਆ, ਇਹ ਸਾਰੇ ਲੱਗੇ ਵੇ ਆ ਬੱਚੇ। ਜਿਹੜੇ ਵੀਰ ਨੂੰ ਜਿਹੜੀ ਚੀਜ਼ ਪਸੰਦ ਆਈ ਤਾਂ ਫੋਨ ਕਰਕੇ ਜ਼ਰੂਰ ਦੱਸਿਓ ਨਾ। ਚਲੋ ਠੀਕ ਆ ਬਾਈ, ਇੰਨੀ ਕੁ ਵੀਡੀਓ ਆਪਣੀ ਕਬੂਲ ਕਰਿਓ। ਧੰਨਵਾਦ ਜੀ ਸਾਰਿਆਂ ਦਾ, ਸਤਿ ਸ਼੍ਰੀ ਅਕਾਲ।
ਉਹ ਜਿਹੜੇ ਤੁਸੀਂ ਮਾੜੇ ਫਿਰ ਦੇ ਦੇਵਾਂ।